ਰਾਵੀ ਦਰਿਆ ਤੋਂ ਤੇ ਪਾਰ ਦੇ ਸੱਤ ਪਿੰਡ ਨੇ। ਕਹਿਣ ਨੂੰ ਤੇ ਸਾਡੇ ਦੇਸ਼ ਦੇ ਪਿੰਡ ਨੇ ਸੱਤ, ਪਰ ਇਸ ਵੇਲੇ ਇਹਨਾਂ ਦਾ ਪੂਰੇ ਇਲਾਕੇ ਨਾਲ ਲਿੰਕ ਟੁੱਟਾ ਪਿਆ ਜੀ। ਆਹ ਤੁਸੀਂ ਇਹਨਾਂ ਦੇ ਫਸਲਾਂ, ਕਮਾਦ, ਪਾਪੂਲਰ ਦੇ ਬੂਟੇ, ਸਫੇਦੇ ਦੇ ਬੂਟੇ ਦੇਖ ਸਕਦੇ ਹੋ ਕਿ ਟੋਟਲੀ ਵੇਸਟ ਹੋ ਗਿਆ। ਰੇਤ ਤੁਸੀਂ ਵੇਖੋਗੇ ਨਾ ਤੇ 3-3, 4-4 ਫੁੱਟ ਜਿਹੜੀ ਉੱਪਰ ਚੜ੍ਹੀ ਹੋਈ ਆ, ਮਿੱਟੀ ਵਗੈਰਾ।
ਤੇ ਇੱਧਰ ਸਾਡੇ ਪਿੱਛੇ ਅੰਕਲ ਨੇ ਤੇ ਅੰਕਲ ਦੀ ਉਮਰ ਐਵੇਂ ਨਾ
ਥੋੜ੍ਹੀ ਹੈ, ਐਵੇਂ 83 ਸਾਲ ਦੀ।
ਨਹੀਂ, 83 ਨਹੀਂ, 38 ਸਾਲ ਦੀ ਆ। ਤੇ ਇਹ ਅੰਕਲ ਨੂੰ ਮੈਂ ਬੜੀ ਦੇਰ ਬਾਅਦ ਮਿਲਿਆ, ਬਹੁਤ ਵਧੀਆ ਇਨਸਾਨ ਨੇ। ਇਹ ਸਾਰੀ ਸਾਡੀ ਗੁਰਦਾਸਪੁਰ ਦੀ ਟੀਮ ਆ ਤੇ ਗੁਰਦਾਸਪੁਰ ਦੀ, ਅੱਛਾ। ਸਾਰੀ ਗੁਰਦਾਸਪੁਰ ਦੀ ਟੀਮ ਆ ਤੇ ਸਾਰੀ ਗੁਰਦਾਸਪੁਰ ਦੀ ਕਰੀਮ ਆ।
ਕਰੀਮ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਆਏ ਹਾਂ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਰਾਵੀ ਦਰਿਆ। ਤੇ ਰਾਵੀ ਦਰਿਆ ਜਿਹੜਾ ਠਾਠਾਂ ਮਾਰਦਾ, ਇਹਦਾ ਜਿਹੜਾ ਪਾਣੀ ਸੀਗਾ ਉਸ ਵੇਲੇ ਇਸ ਏਰੀਏ ਨੂੰ ਜਿਸ ਮੇਰੇ ਸਾਹਮਣੇ ਵੱਲ ਨੂੰ ਚੜ੍ਹਿਆ ਸੀਗਾ। ਤੇ ਇਹ ਆ ਜੀ ਮਕੌੜਾ ਪੱਤਣ, ਇੱਥੋਂ ਕਿਸ਼ਤੀ ਪੈਂਦੀ ਆ ਤੇ ਅਗਲੇ ਪਾਰ ਦੇ ਪਿੰਡਾਂ 'ਚ ਦੇਖਦੇ ਹਾਂ, ਹੋ ਕੇ ਆਉਂਦੇ ਹਾਂ। ਇਹ ਹੈਗਾ ਜੀ ਰਾਵੀ ਦਰਿਆ ਤੇ ਇੱਥੋਂ ਜਿਹੜਾ ਰਾਵੀ ਦਰਿਆ ਜਿਹੜਾ ਉਹ ਚੜ੍ਹਿਆ ਸੀਗਾ ਤੇ ਇਹ ਆ ਗਿਆ ਇਸ ਪਾਸੇ। ਦੇਖੋ ਜਿੱਧਰ ਨੂੰ ਚੜ੍ਹਿਆ ਸੀ। ਆਹ ਦੇਖ ਲਓ ਤੁਸੀਂ, ਆਹ ਪਾਪੂਲਰਾਂ ਦੀ ਖੇਤੀ ਆ ਤੇ ਪਾਪੂਲਰਾਂ ਦੀ ਜਿਹੜੀ ਖੇਤੀ ਆ ਉਹ ਦੇਖ ਲਓ ਕਿੱਥੋਂ ਤੱਕ ਦਾ ਰੋਡ ਤਾਂਹ ਨੂੰ ਚੜ੍ਹਿਆ ਹੋਇਆ ਤੇ ਇਹਦੇ ਵਿੱਚ ਪਰਾਲੀ ਵਗੈਰਾ ਜਿਹੜੀ ਅੜੀ ਹੋਈ ਆ ਤੇ ਰੇਤਾ ਜਿਹੜੀ ਆ ਬਹੁਤ ਜ਼ਿਆਦਾ ਚੜ੍ਹ ਗਈ ਆ ਇਹਦੇ ਵਿੱਚ। ਇਹ ਲਾਤੀ ਹੁਣ ਅਸੀਂ ਗੱਡੀ ਤੇ ਹੁਣ ਅੱਗੇ ਚੱਲਦੇ ਆਂ। ਇਹ ਆ ਜੀ ਮਕੌੜਾ ਪੱਤਣ ਤੇ ਸਾਹਮਣੇ ਉਸ ਏਰੀਏ ਦੇ ਵਿੱਚ ਸਾਹਮਣੇ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਜਿੱਥੋਂ ਕਿਸ਼ਤੀ ਪੈਂਦੀ ਆ ਤੇ ਪਾਰ ਪਿੰਡ ਨੇ ਜਿਹੜੇ ਇਸ ਏਰੀਏ ਦੇ ਵਿੱਚ। ਤੇ ਇੱਥੇ ਗੱਡੀਆਂ ਲੱਗੀਆਂ ਨੇ, ਵੱਖ-ਵੱਖ ਜਿਹੜੇ ਰਾਹਤ ਸਮੱਗਰੀ ਲੈ ਕੇ ਆਏ ਆ, ਜਿਸ ਤਰ੍ਹਾਂ ਅਚਾਰ ਲੈ ਕੇ ਆਏ ਨੇ, ਇਹਨਾਂ ਦੀ ਟਰਾਲੀ ਇੱਥੇ ਖੜ੍ਹੀ ਆ। ਤੇ ਪਾਰ ਦੇਖੋ ਕਿਸ ਤਰ੍ਹਾਂ ਪਹੁੰਚਾਉਂਦੇ ਨੇ ਤੇ ਟਰਾਲੀਆਂ ਬਹੁਤ ਜ਼ਿਆਦਾ ਖੜ੍ਹੀਆਂ ਨੇ ਇੱਥੇ। ਲੈ ਵੀ ਆਪਣੇ ਬੰਦੇ ਨਾਲ ਵੀ ਗੱਲ ਕਰਦੇ ਆ। ਕਿਉਂ ਗਗਨ, ਪਹਿਲੇ ਆਏ ਹੋ ਇੱਧਰ ਕਿ ਨਹੀਂ?
ਪਹਿਲਾਂ ਵਾਹਵਾ ਟਾਈਮ ਪਹਿਲਾਂ ਆਏ ਆ ਜੀ। ਹੁਣ ਜਿੱਦਣ ਦਾ ਪਾਣੀ ਆ ਤੇ ਪਹਿਲੀ ਵਾਰ ਇੱਧਰ ਆਪਾਂ ਆਏ।
ਪਹਿਲੀ ਵਾਰੀ ਆ ਇੱਧਰ, ਲੱਗਦਾ ਪਾਣੀ ਜ਼ਿਆਦਾ ਚੜ੍ਹਿਆ ਸੀ, ਹਨਾ?
ਵੇਖੋ ਜੀ ਕਿੱਥੇ ਤੱਕ ਮਾਰਿਆ।
ਕਿਸ ਤਰ੍ਹਾਂ ਪਾਪੂਲਰ ਜਿਹੜੇ ਆ, ਪਾਪੂਲਰਾਂ ਦੇ ਨਾਲ ਜਿਹੜਾ ਉਹ ਅੜਿਆ ਪਿਆ ਵਾ।
ਸੇਵਾ ਹੁਣ ਯੂਪੀ ਤੋਂ ਆਈ ਆ।
ਅੱਛਾ, ਇਹ ਯੂਪੀ ਤੋਂ ਟਰਾਲੀਆਂ ਖੜ੍ਹੀਆਂ ਨੇ। ਤੇ ਇਹ ਉਹ ਪਾਸੇ ਸਾਹਮਣੇ ਦੂਸਰੀ ਸਾਈਡ ਤੇ ਦੇਖ ਰਹੇ ਹੋ, ਇਹ ਕਿਸ਼ਤੀ ਇੱਧਰ ਜਿਹੜੀ ਆ ਇੱਧਰੋਂ ਜਾਂਦੀ ਆ, ਇੱਥੋਂ ਕਿਸ਼ਤੀ ਜਾ ਰਹੀ ਆ, ਉਹ ਦੇਖੋ। ਤੇ ਉਹ ਸਾਹਮਣੇ ਇਸ ਪਾਸੇ ਜਿਹੜਾ ਵਾ ਉਹ ਕਿਸ਼ਤੀ ਇੱਧਰ ਜਾ ਕੇ ਪਾਰ ਲੱਗਦੀ ਹੈ। ਤੇ ਦੇਖਦੇ ਹਾਂ ਅਸੀਂ ਵੀ ਜਾ ਕੇ।
ਲਓ ਬਈ, ਚੱਲ ਪਏ ਥੱਲੇ ਨੂੰ, ਉੱਤਰ ਰਹੇ ਆਂ ਹੌਲੀ ਹੌਲੀ। ਇੱਥੋਂ ਪਹਿਲੇ ਪਾਣੀ ਹੈਗਾ ਸੀਗਾ ਤੇ ਦੂਸਰੇ ਪਾਸਿਓਂ ਕਹਿੰਦੇ ਕਿਸ਼ਤੀ ਚੜ੍ਹਦੀ ਸੀਗੀ, ਉਸ ਪਾਸਿਓਂ ਚੜ੍ਹਦੇ ਸੀ ਜਾ ਕੇ। ਹੁਣੇ ਹੀ ਕਹਿੰਦੇ ਪਾਣੀ ਥੋੜ੍ਹਾ ਥੱਲੇ ਗਿਆ ਵਾ ਤੇ ਇੱਥੋਂ ਹੁਣ ਚੱਲ ਕੇ ਤੇ ਦੂਸਰੇ ਪਾਸੇ ਚੱਲਦੇ ਆਂ। ਆਹ ਦੇਖੋ ਰਾਵੀ ਦਾ ਰੋੜ੍ਹ ਪੈ ਕੇ ਰੇਤਾ ਦੇਖੋ ਕਿੰਨੀ ਉੱਚੀ ਬਣੀ ਪਈ ਐ ਇੱਧਰ। ਵਾਹ ਜੀ ਵਾਹ, ਇੱਥੋਂ ਕਿਸ਼ਤੀ ਪੈਂਦੀ ਐ ਇਸ ਪਾਸਿਓਂ। ਇਹ ਆ ਜੀ ਰੇਤਾ, ਨਾਲੇ ਆਹ ਕਿਸ਼ਤੀ ਜਿਹੜੀ ਆ, ਕਿਸ਼ਤੀ 'ਚ ਬੈਠ ਰਹੇ ਨੇ। ਵਾਹ ਜੀ ਵਾਹ, ਇਹ ਆ ਜੀ ਕਿਸ਼ਤੀ। ਉਹ ਦੂਸਰੇ ਬੰਨੇ ਵੀ ਕਿਸ਼ਤੀ 'ਚ ਗਏ ਨੇ। ਅੱਛਾ, ਪਾਰ ਵਾਲੇ ਪਿੰਡਾਂ 'ਚ ਕਿੰਨਾ ਕਿੰਨਾ ਦੱਸਿਆ ਸੀ?
ਬਹੁਤ ਜ਼ਿਆਦਾ ਪਾਣੀ ਜੀ।
ਅੱਛਾ, 10 ਫੁੱਟ ਤੋਂ ਜ਼ਿਆਦਾ।
ਇੱਧਰ ਆ ਤੁਸੀਂ ਦੇਖੇ ਕਰਦੇ ਤੁਸੀਂ।
ਹਾਂ।
ਅੱਧੇ ਤੇ ਬੂਟੇ ਡੁੱਬੇ ਦੇ ਆ।
ਹਾਂ, ਇਹ ਬੂਟੇ ਜਿਹੜੇ ਤੇ ਬੂਟੇ ਤੇ ਡੁੱਬ ਗਏ, ਹਲੇ ਕਿੰਨਾ ਉੱਚਾ ਦੇਖੋ, ਇੱਧਰ ਅਸੀਂ ਖੜੇ ਆਂ।
ਅੱਗੋਂ ਤੁਸੀਆਂ ਨਾਮ
ਆਹ ਕਿਸ਼ਤੀ ਜਾਂਦੀ ਆ, ਕਿਸ਼ਤੀ ਜਾਂਦੀ ਇੱਧਰ।
ਕੀ ਉਹ ਕਰੇਗਾ ਤੇ ਅਸੀਂ ਤਾਂ ਆਪੇ ਉਹ ਦੂਜੀਆਂ।
ਲਓ ਜੀ, ਆ ਗਈ ਆਪਣੀ ਪਾਰ ਤੋਂ ਬੇੜਾ, ਇਹਦੇ ਵਿੱਚ ਬਹਿ ਕੇ ਜਾਵਾਂਗੇ। ਤੇ ਇਹ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ, ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ, ਉਹਨਾਂ ਨੇ ਭੇਜੀ ਹੋਈ ਹੈ ਜੀ। ਇਹ ਬੇੜਾ ਉਹਨਾਂ ਨੇ ਭੇਜਿਆ ਹੋਇਆ ਹੈ। ਇੱਕ ਦੋ ਤਿੰਨ ਕਿਸ਼ਤੀਆਂ ਹੋਰ ਭੇਜੀਆਂ ਹੋਈਆਂ ਨੇ ਤੇ ਇਹ ਚੱਲਦੀ ਪਈ ਆ ਜੀ ਸੇਵਾ ਇਸ ਏਰੀਏ ਦੇ ਵਿੱਚ। ਇਹ ਕਿਸ਼ਤੀ ਜਿਹੜੀ ਆ ਉਹਨਾਂ ਨੇ ਭੇਜੀ ਆ ਬਾਬਿਆਂ ਨੇ, ਤੇ ਇਹ ਸੇਵਾ ਜਿਹੜੀ ਆ ਬਹੁਤ ਵਧੀਆ ਚੱਲਦੀ ਪਈ ਆ। ਦੋ ਤਿੰਨ ਕਿਸ਼ਤੀਆਂ ਨੇ। ਬਾਕੀ ਪਾਰ ਜਾਂਦੇ ਆ ਤੇ ਪਾਰ ਜਾ ਕੇ ਜਾਇਜ਼ਾ ਲੈ ਕੇ ਆਉਂਦੇ ਆ ਪਿੰਡਾਂ ਦਾ, ਤੇ ਫਿਰ ਅਗਲੀ ਜਿਹੜੀ ਆ ਉਹ ਤੁਹਾਨੂੰ ਅਪਡੇਟ ਅੱਗੇ ਜਾ ਕੇ ਪਿੰਡਾਂ ਦੀ ਦਿੰਦੇ ਆ। ਲਓ ਜੀ, ਅਸੀਂ ਲੱਗੇ ਹੁਣ ਚੜ੍ਹਨ ਤੇ ਇਹ ਅਸੀਂ ਹੁਣ ਚੜ੍ਹ ਕੇ ਤੇ ਮੋਟਰਸਾਈਕਲ ਉੱਤਰ ਰਹੇ ਨੇ। ਵਾਹ ਜੀ, ਆਹ ਬਿਲਕੁਲ ਗੱਦੇ ਜਿਹੜੇ ਆ ਨਾ ਬਿਲਕੁਲ ਪੋਲੇ ਆ, ਤੁਰਿਆਂ ਪਤਾ ਲੱਗ ਰਿਹਾ ਵੀ ਇਹ ਬਿਲਕੁਲ ਪੋਲੇ ਆ। ਇਹ ਆ ਜੀ
ਯਾਰ, ਪਾਣੀ ਤੇ ਪੀਏ ਪਹਿਲਾਂ।
ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਤੋਂ, ਲੰਗਰ ਸਾਹਿਬ, ਗੁਰਦੁਆਰਾ ਸਾਹਿਬ ਬਾਬਾ ਨਿਧਾਨ ਸਿੰਘ ਜੀ, ਉਹਨਾਂ ਵੱਲੋਂ ਇਹ ਕਿਸ਼ਤੀ ਦੀ ਸੇਵਾ ਲੱਗੀ ਹੈ। ਹੋਰ ਵੀ ਕਿਸ਼ਤੀਆਂ ਜਿਹੜੀਆਂ ਇੱਥੇ ਖੜੀਆਂ ਨੇ, ਉਹਨਾਂ ਵੱਲੋਂ ਸੇਵਾ ਵਾ। ਤੇ ਦੇਖ ਲਓ, ਟਰੈਕਟਰ ਇਹਦੇ ਉੱਪਰ ਲੱਗਾ ਹੋਇਆ ਵਾ, ਬਿਲਕੁਲ ਨਵਾਂ ਟਰੈਕਟਰ, ਤੇ ਇਹ ਚੱਲ ਰਹੀ ਹੈ ਸੇਵਾ। ਤੇ ਹੁਣ ਅਸੀਂ ਬਾਬਾ ਜੀ ਨਾਲ ਵੀ ਗੱਲ ਕਰਦੇ ਆਂ। ਹੁਣ ਅਸੀਂ ਪਾਰ ਚੱਲੇ ਆਂ ਉਸ ਪਾਸੇ, ਪਾਰ ਜਾ ਕੇ ਤੇ ਪਿੰਡਾਂ ਦਾ ਜਿਹੜਾ ਜਾਇਜ਼ਾ ਜਿਹੜਾ ਉਹ ਲੈ ਕੇ ਆਉਂਦੇ ਆਂ। ਹੁਣ ਡਰਾਈਵਰ ਬਦਲ ਗਿਆ ਜੀ ਸਾਡਾ।
ਡਰਾਈਵਰ ਬਦਲੀ ਕਰ ਦਿਆਂਗੇ।
ਡਰਾਈਵਰ ਬਦਲ ਗਿਆ ਜੀ। ਆਪਣਾ ਕਿਹੜਾ ਪਿੰਡ ਆ ਭਾਈ?
ਆਦੀਆਂ ਵਾਹਿਗੁਰੂ।
ਆਦੀਆਂ, ਲਓ ਸਾਡੇ ਗੁਆਂਢੀ ਹੋ ਫਿਰ ਤੁਸੀਂ। ਹਾਂਜੀ। ਤੇ ਬਹੁਤ ਵੱਡੀ ਸੇਵਾ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਸੰਤ ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਤੋਂ, ਉਹਨਾਂ ਵੱਲੋਂ ਸੇਵਾ ਚੱਲਦੀ ਪਈ ਹੈ। ਤੇ ਆਹ ਦੇਖੋ ਬੱਚੇ ਸਾਡੇ, ਇਹ ਡੇਲੀ ਸਕੂਲ ਆਉਂਦੇ ਨੇ ਤੇ ਇਹਨਾਂ ਨੂੰ ਪ੍ਰੋਬਲਮ ਜਿਹੜੀ ਆ ਬਹੁਤ ਫੇਸ ਕਰਨੀ ਪੈਂਦੀ ਆ ਕਿ ਪੁਲ ਇੱਥੇ ਨਹੀਂ ਹੈਗਾ।
ਲਓ ਜੀ, ਹੁਣ ਚੱਲ ਪਏ ਆ ਤੇ ਆਪਣੇ ਬੱਚੇ ਸਾਡੇ ਜਿਹੜੇ ਆ ਸਕੂਲਾਂ ਤੋਂ ਆਏ ਨੇ। ਤੇ ਬੇਟੇ, ਕਿਹੜਾ ਪਿੰਡ ਆ ਤੁਹਾਡਾ?
ਫੂਲਪੁਰ।
ਫੂਲਪੁਰ। ਤੇ ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਨੌਵੀਂ 'ਚ।
ਨੌਵੀਂ ਚ। ਤੇ ਜਦੋਂ ਸਕੂਲ ਕਿਹੜੇ ਪੜ੍ਹਦੇ ਹੋ ਇੱਥੇ?
ਉਹ ਤੰਗੂਸ਼ਾਹ।
ਤੰਗੋਸਾ। ਤੇ ਡੇਲੀ ਇਦਾਂ ਹੀ ਪਾਰ ਕਰਦੇ ਹੋ, ਜਾਣ ਲੱਗੇ ਵੀ ਤੇ ਆਉਣ ਲੱਗੇ ਵੀ?
ਹਾਂਜੀ।
ਤੇ ਪੁਲ ਨਹੀਂ ਹੈਗਾ?
ਨਾ।
ਪੁਲ ਬਣਨਾ ਚਾਹੀਦਾ ਨਾ?
ਹਾਂਜੀ।
ਤੇ ਪੁਲ ਦਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਕਾਫੀ ਦੇਰ ਤੋਂ ਮਤਲਬ ਇਹ ਚੀਜ਼ਾਂ ਦੇਖ ਰਹੇ ਆ ਕਿ ਡੇਲੀ ਕਿਸ਼ਤੀ ਦੇ ਵਿੱਚ ਪਾਰ ਕਰਦੇ ਆ। ਤੇ ਗੁੜੀਆ ਨੂੰ ਵੀ ਪੁੱਛਦੇ ਆ। ਬੇਟੇ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਸਿਕਸਥ।
6 ਵਿੱਚ?
ਹਾਂਜੀ।
ਤੇ ਪੁਲ ਬਣਨਾ ਚਾਹੀਦਾ ਨਾ?
ਹਾਂਜੀ।
ਸਰਕਾਰ ਨੂੰ ਪੁਲ ਬਣਾਉਣਾ ਚਾਹੀਦਾ ਹੈ ਨਾ?
ਹਾਂਜੀ।
ਬਹੁਤ ਤੰਗੀ ਹੈ ਇਸ ਚੀਜ਼ ਦੀ। ਤੇ ਚਲੋ, ਇਹ ਆ ਜੀ ਬਹੁਤ ਪਿੰਡਾਂ ਦੀ ਕਾਫੀ। ਇੱਧਰ ਕਿੰਨੇ ਕੁ ਪਿੰਡ ਹੈਗੇ ਆ ਤਕਰੀਬਨ? ਆ ਦੇਖੋ, ਛੋਟੇ ਛੋਟੇ ਬੱਚੇ ਲੈ ਕੇ ਤੇ ਸਾਡੀਆਂ ਭੈਣਾਂ ਜਿਹੜੀਆਂ ਨੇ ਉਹ ਪਾਰ ਕਰਦੀਆਂ ਪਈਆਂ ਨੇ। ਆ ਦੇਖੋ, ਛੋਟੇ ਛੋਟੇ ਬੱਚੇ ਨੇ ਤੇ ਬਹੁਤ ਜ਼ਿਆਦਾ ਤੰਗੀ। ਭੈਣ ਜੀ, ਕਿੰਨੇ ਪਿੰਡ ਨੇ ਇਸ ਏਰੀਏ 'ਚ ਅੱਗੇ?
ਉਹ ਤਾਂ 6-7 ਪਿੰਡ ਹੈਗੇ।
6-7 ਪਿੰਡ ਨੇ। ਅਤੇ 6-7 ਪਿੰਡ ਜਿਹੜੇ ਆ ਉਹ ਡੇਲੀ ਇਦਾਂ ਪਾਰ ਕਰਦੇ ਨੇ। ਤੰਗੀ ਤੇ ਹੈਗੀ ਆ। ਤੇ ਇਹ ਗੁਰਦੁਆਰਾ ਸਾਹਿਬ, ਇਹ ਸਾਡੇ ਬਾਬਾ ਜੀ ਨੇ, ਇਹ ਮੈਨੂੰ ਨਾਮ ਭੁੱਲ, ਇਹ ਸਾਡੇ ਬਾਬਾ ਜੀ ਲਖਵਿੰਦਰ ਸਿੰਘ ਜੀ ਪਿੰਡ ਆਦੀਆਂ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਸੰਤ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਤੇ ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਵੱਲੋਂ ਇਹਨਾਂ ਦੀ ਡਿਊਟੀ ਇੱਥੇ ਲਗਾਈ ਗਈ ਆ ਤੇ ਇਹ ਸੇਵਾ ਕਰਦੇ ਪਏ ਨੇ। ਉਹਨਾਂ ਵੱਲੋਂ ਇਹ ਕਿਸ਼ਤੀ ਆਈ ਹੈ, ਮੈਂ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਦਾ ਵਾਂ। ਤੇ ਇੱਥੇ ਆ ਦੇਖੋ, ਟਰੈਕਟਰ ਅੱਗੇ ਲਗਾਇਆ ਹੋਇਆ ਵਾ ਤੇ ਪਾਰ ਕਰਨ ਦੀ ਸੇਵਾ ਜਿਹੜੀ ਆ, ਇੱਥੇ ਕਿਸ਼ਤੀ ਜਿਹੜੀ ਪੱਕੀ ਲੱਗੀ ਹੋਈ ਹੈ। ਦੇਖੋ, ਮੋਟਰਸਾਈਕਲ ਵੀ ਕਿਸ਼ਤੀ ਦੇ ਵਿੱਚ ਲੱਦ ਕੇ ਤੇ ਜਾ ਰਹੇ ਨੇ। ਲਓ ਜੀ ਸੰਗਤ ਜੀ, ਚੱਲ ਪਿਆ ਜੀ ਸਾਡਾ ਬੇੜਾ, ਚੱਲ ਪਿਆ ਜੀ। ਤੇ ਗੱਡੀ ਆਪਣੀ ਉਧਰ ਲੱਗੀ ਆ, ਇੱਥੇ ਹੀ ਆ ਗੱਡੀ। ਦੇਖੋ, ਘੁੰਮ ਗਿਆ ਹੁਣ। ਇਹ ਆ ਜੀ ਲੰਗਰ ਸਾਹਿਬ ਦਾ ਪ੍ਰਬੰਧ ਹਜੂਰ ਸਾਹਿਬ ਦਾ। ਤੇ ਘੁੰਮ ਗਿਆ ਹੁਣ, ਪਹਿਲੋਂ ਮੋੜਨਾ ਵਾ। ਤੇ ਇਹ ਜਿਹੜਾ ਪਾਸਾ ਵਾ, ਇਹ ਪਾਸਾ ਮੇਰਾ ਸਭ ਤੋਂ ਅੱਗੇ ਜਾਣਾ ਵਾ, ਇਸ ਪਾਸੇ ਜਾਣਾ ਹੁਣ ਅਸੀਂ ਇੱਧਰ। ਲਓ ਜੀ, ਵਿੱਚ ਸੈਂਟਰ ਦੇ ਆ ਗਏ ਆ ਤੇ ਤਕਰੀਬਨ ਦੇਖੋ ਤੁਸੀਂ ਤੂੜੀ ਵੀ ਜਿਹੜੀ ਆ, ਸਾਡੇ ਕੁਝ ਵੀਰ ਜਿਹੜੇ ਆ ਉਹ ਤੂੜੀ ਵੀ ਲੈ ਕੇ ਆਏ ਹੋਏ ਨੇ ਤੇ ਤੂੜੀ ਜਿਹੜੀ ਆ ਉਹ ਲੱਦੀ ਹੋਈ ਆ ਵਿੱਚ। ਤੇ ਕੁਛ ਇੱਕ ਟਰਾਲੀ ਜਿਹੜੀ ਆ ਉਹ ਪਿੱਛੇ ਹੋਰ ਖੜੀ ਆ ਤੇ ਉਹ ਵੀ ਵਾਰੀ ਨਾਲ ਲੈ ਕੇ ਆਉਂਦੇ ਨੇ। ਤੇ ਬਾਬਾ ਜੀ ਉੱਠ ਕੇ ਦੇਖ ਰਹੇ ਆ, ਥੋੜਾ ਸਾਈਡ ਦੇ ਦਿਓ। ਤੇ ਇਹ ਆ ਜੀ ਆ ਗਿਆ ਸਾਡਾ, ਇੱਥੇ ਆ ਕੇ ਰੁਕੇਗੀ ਚੀਜ਼। ਮੋਟਰਸਾਈਕਲ ਫੜ ਲਿਓ ਭਾਜੀ। ਇਹ ਆ ਗਿਆ ਜੀ, ਇੱਥੇ ਲੱਗੇਗੀ ਸਾਡੀ ਕਿਸ਼ਤੀ। ਤੇ ਇਹ ਦੇਖੋ ਇਸ ਜਗ੍ਹਾ ਤੇ ਇਹ ਆ ਜੀ, ਹੁਣ ਰੱਸੇ ਸੁੱਟੇ ਜਾਣਗੇ। ਤੇ ਵਾਹ ਜੀ ਵਾਹ। ਲਓ ਜੀ, ਲੱਗ ਗਈ ਸਾਡੀ ਕਿਸ਼ਤੀ। ਤੇ ਲਓ ਜੀ, ਮੈਂ ਗਿਆ ਜੇ ਉੱਤਰ ਤੇ ਆਹ ਆ ਗਿਆ ਜੀ। ਆ ਦੇਖੋ ਕਿਸ ਤਰ੍ਹਾਂ ਪਾਣੀ ਮਾਰ ਰਹੀ ਹੈ ਕਿਸ਼ਤੀ ਤੇ ਟਰੈਕਟਰ ਲੱਗਾ ਹੋਇਆ ਅੱਗੇ। ਇਹ ਆ ਜੀ ਉਹ ਇਸ ਜਗ੍ਹਾ ਤੋਂ ਉਸ ਜਗ੍ਹਾ ਤੱਕ ਲੱਗੇ ਤੇ ਤਕਰੀਬਨ 5 ਮਿੰਟ ਹੀ ਨੇ, ਲੇਕਿਨ 5 ਮਿੰਟ ਦੇ ਵਿੱਚ ਦੇਖੋ ਤੁਸੀਂ, ਸਕੂਲਾਂ ਦੇ ਜਿਹੜੇ ਬੱਚੇ ਨੇ ਉਹ ਹਰ ਰੋਜ਼ ਇਸੇ ਤਰ੍ਹਾਂ ਹੀ ਸਕੂਲ ਜਾਂਦੇ ਨੇ ਤੇ ਇਸੇ ਤਰ੍ਹਾਂ ਹੀ ਫਿਰ ਵਾਪਸ ਆਉਂਦੇ ਨੇ ਕਿਸ਼ਤੀ ਰਾਹੀਂ। ਤੇ ਕਿੰਨਾ ਔਖਾ ਟਾਈਮ ਹੈ ਵੀ ਇਸ ਏਰੀਏ 'ਚ ਵੀ ਪੁਲ ਚਾਹੀਦਾ ਵਾ। ਲਓ ਜੀ, ਹੁਣ ਮੋਟਰਸਾਈਕਲ ਉਤਾਰੇ ਜਾਣਗੇ ਤੇ ਮੋਟਰਸਾਈਕਲ ਉੱਪਰ ਤੇ ਇਹ ਬਾਕੀ ਤੇ ਉਤਰ ਗਏ ਨੇ। ਹੁਣ ਸਾਡਾ ਪ੍ਰਬੰਧ, ਇਹਨਾਂ ਨੇ ਕਿਹਾ ਕਿ ਤੁਹਾਨੂੰ ਟਰਾਲੀ ਤੇ ਭੇਜਾਂਗੇ ਤੇ ਫਿਰ ਉਧਰੋਂ ਤੁਹਾਨੂੰ ਕੋਈ ਮੋਟਰਸਾਈਕਲ ਤੇ ਆਣ ਕੇ ਛੱਡ ਕੇ ਜਾਏਗਾ। ਤੇ ਹੁਣ ਜਿਹੜੇ ਪਿੰਡ ਨੇ ਪਾਰ ਵਾਲੇ, ਇਹਨਾਂ ਦਾ ਸਰਵੇ ਕਰਕੇ ਆਉਂਦੇ ਹਾਂ ਕਿ ਇਹਨਾਂ ਪਿੰਡਾਂ 'ਚ ਕੀ ਜ਼ਰੂਰਤਾਂ ਨੇ। ਦੇਖੋ ਕਿੱਥੋਂ ਤੱਕ ਪਾਣੀ ਜਿਹੜਾ ਤਾਂਹ ਤੱਕ ਚੜ੍ਹਿਆ ਹੋਇਆ ਸੀਗਾ, ਸਾਰਾ ਏਰੀਆ ਇਹ ਡੁੱਬਾ ਹੋਇਆ ਸੀਗਾ। ਇਹ ਦਰਿਆ ਦੇ ਬਿਲਕੁਲ ਕੰਢੇ ਤੇ ਖੜ੍ਹੇ ਹਾਂ ਅਸੀਂ। ਲਓ ਜੀ, ਸਾਹਮਣੇ ਰਾਵੀ ਦਰਿਆ ਤੇ ਪਾਰ ਕਰਕੇ ਅਸੀਂ ਆਏ ਹਾਂ ਤੇ ਉਹ ਰਜਾਈਆਂ ਜਿਹੜੀਆਂ ਲੱਦ ਰਹੇ ਨੇ, ਤੂੜੀ ਤੇ ਹੋਰ ਬੜਾ ਕੁਝ, ਕੰਬਲ। ਤੇ ਇੱਧਰ ਸਾਡਾ ਬੰਦਾ ਜਿਹੜਾ ਨਾ ਉਹ ਪੈਲੀਆਂ ਦਾ ਜਾਇਜ਼ਾ ਲੈ ਰਿਹਾ ਵਾ ਤੇ ਇਹਨੂੰ ਪੁੱਛਦੇ ਆ ਵੀ ਕੀ ਕੀ ਪੋਜੀਸ਼ਨ ਆ ਪੈਲੀਆਂ ਦੀ ਕਮਾਦ ਵਿੱਚ ਆ ਇਸ ਟਾਈਮ।
ਵੇਖੋ ਜੀ, ਇਹ ਰਾਵੀ ਦਰਿਆ ਤੋਂ ਇਹ ਪਾਰ ਦੇ ਸੱਤ ਪਿੰਡ ਨੇ। ਕਹਿਣ ਨੂੰ ਤੇ ਸਾਡੇ ਦੇਸ਼ ਦੇ ਪਿੰਡ ਨੇ ਸੱਤ, ਪਰ ਇਸ ਵੇਲੇ ਇਹਨਾਂ ਦਾ ਪੂਰੇ ਇਲਾਕੇ ਨਾਲ ਲਿੰਕ ਟੁੱਟਾ ਪਿਆ ਜੀ। ਆਹ ਤੁਸੀਂ ਇਹਨਾਂ ਦੇ ਫਸਲਾਂ, ਕਮਾਦ, ਪਾਪੂਲਰ ਦੇ ਬੂਟੇ, ਸਫੇਦੇ ਦੇ ਬੂਟੇ ਦੇਖ ਸਕਦੇ ਹੋ ਕਿ ਟੋਟਲੀ ਵੇਸਟ ਹੋ ਗਿਆ। ਰੇਤ ਤੁਸੀਂ ਵੇਖੋਗੇ ਨਾ ਤੇ 3-3, 4-4 ਫੁੱਟ ਜਿਹੜੀ ਉੱਪਰ ਚੜ੍ਹੀ ਹੋਈ ਆ, ਮਿੱਟੀ ਵਗੈਰਾ। ਤੇ ਪੁਲ ਤੇ ਵੈਸੇ ਇਹਨਾਂ ਦਾ ਜਿਹੜਾ ਪਲਟੂਨ ਵਾਲਾ ਰੁੜ੍ਹ ਚੁੱਕਾ ਹੋਇਆ ਦਾ ਵਾ। ਤੇ ਕਿਸ਼ਤੀ ਰਾਹੀਂ ਆਪਾਂ ਆਏ ਹਾਂ। ਅੱਜ ਅਸੀਂ ਤੂੜੀ ਤੇ ਕੰਬਲ ਦੀ ਸੇਵਾ ਲੈ ਕੇ ਆਏ ਸੀ ਤੇ ਹੁਣ ਅਗਾੜੀ ਫਿਰ ਕੋਸ਼ਿਸ਼ ਕਰਾਂਗੇ ਇਹਨਾਂ ਵਾਸਤੇ ਚਾਰੇ ਦਾ ਪ੍ਰਬੰਧ, ਚੋਕਰ ਦਾ ਤੇ ਰਾਸ਼ਨ ਦੀ ਇੱਥੇ ਬਹੁਤ ਜ਼ਰੂਰਤ ਹੈ, ਕਿਉਂਕਿ ਇੱਥੇ ਤੱਕ ਆਉਣ ਲੱਗਿਆਂ ਕੋਈ ਵਿਰਲਾ ਵਾਂਝਾ ਹੀ ਆਉਂਦਾ ਵਾ ਕਿ ਸਮਾਨ ਕਿਸ਼ਤੀ ਰਾਹੀਂ ਇੱਥੇ ਪਹੁੰਚਦਾ ਵਾ। ਤੇ ਤੁਸੀਂ ਇੱਥੇ ਲੋਕਾਂ ਦੀ ਹਾਲਾਤ ਵੇਖੋ ਕਿ ਇਹਨਾਂ ਦੇ ਡੰਗਰ ਵੱਛੇ ਦਾ ਤੇ ਫਸਲਾਂ ਦਾ ਟੋਟਲ, ਜਿਹਨੂੰ ਕਹਿੰਦੇ ਨਾ, 100% ਤੋਂ ਵੱਧ ਨੁਕਸਾਨ ਹੋ ਚੁੱਕਾ ਹੈ ਇਹਨਾਂ ਦਾ। ਤੇ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਇਹਨਾਂ ਤੱਕ ਵੀ ਪਹੁੰਚ ਕਰੋ, ਕਿਉਂਕਿ ਇਹ ਵੀ ਸਾਡੇ ਪੰਜਾਬ ਦਾ ਹਿੱਸਾ ਨੇ, ਸੱਤ ਪਿੰਡ ਜਿਹੜੇ ਨੇ। ਤੇ ਇਹਨਾਂ ਤੋਂ ਹਰ ਇੱਕ ਚੀਜ਼ ਜਿਹੜੀ ਆ ਜ਼ਰੂਰਤ ਵਾਲੀ, ਦਵਾਈਆਂ, ਮੈਡੀਕਲ ਕੈਂਪ ਵਗੈਰਾ ਇੱਥੇ ਵੀ ਜ਼ਰੂਰ ਲਗਾਏ ਜਾਣ। ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਚੱਲ ਪਈ ਟਰਾਲੀ ਇੱਕ, ਤੇ ਇਹ ਟਰਾਲੀ ਅੱਗੇ ਅੱਗੇ ਤੂੜੀ ਦੀ ਭਰੀ ਆ ਹੁਣ, ਤੇ ਪਿੱਛੇ ਟਰਾਲੀ ਜਿਹੜੀ ਆ ਦੂਸਰੀ ਖਾਲੀ ਆਉਂਦੀ ਆ ਤੇ ਉਹਦੇ ਵਿੱਚ ਬੈਠਦੇ ਆਂ ਅਸੀਂ। ਹੁਣ ਗਾਂਹ ਚੱਲੀਏ ਅਗਲੇ ਪਿੰਡਾਂ ਦੇ ਵਿੱਚ। ਆਹ ਵੇਖ ਲਓ ਬਈ, ਉੱਜ ਦਰਿਆ ਇਹਨੂੰ ਕਹਿੰਦੇ ਆ, ਉੱਜ ਦਰਿਆ ਜਿਹੜਾ ਸਾਡੇ ਏਰੀਏ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਕਰਦਾ ਵਾ ਇਹ। ਆਹ ਦੇਖ ਲਓ, ਰਸਤਾ ਸਾਰਾ ਟੁੱਟ ਗਿਆ ਵਾ ਤੇ ਰਸਤੇ ਤੋਂ ਸਾਈਡ ਤੋਂ ਹੋ ਕੇ ਟਰਾਲੀ ਲੰਘ ਰਹੀ ਹੈ। ਇਹ ਆ ਉੱਜ ਦਰਿਆ। ਪੱਕੀ ਸੜਕ ਸੀਗੀ, ਪੱਕੀ ਸੜਕ ਕਹਿੰਦੇ ਟੁੱਟ ਗਈ ਹੈ। ਹਾਂ, ਇੱਧਰ ਇਹ ਜਿਹੜਾ ਨਾ ਜ਼ਿਆਦਾ ਪਾਣੀ ਇੱਥੇ ਆ ਗਿਆ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਥੇ ਆ ਕੇ ਉੱਜ ਦਰਿਆ ਰਾਵੀ ਚ ਮਿਲਦਾ ਜਿੱਧਰੋਂ ਅਸੀਂ ਆਏ ਆਂ। ਇਸ ਏਰੀਏ ਨੂੰ, ਮਕੌੜਾ ਪੱਤਣ, ਇਸ ਏਰੀਏ ਨੂੰ, ਝਬਕਰੇ ਮਰਾੜੇ ਨੂੰ ਜ਼ਿਆਦਾ ਮਾਰ ਕਰਦਾ ਇਹ ਪਾਣੀ।
ਪਿੱਛੋਂ ਰੋਡ ਟੁੱਟਾ ਸੀਗਾ ਤੇ ਇੱਥੋਂ ਰੋਡ ਫਿਰ ਸਾਫ਼ ਸੁਥਰਾ ਹੋ ਗਿਆ। ਤੇ ਟਰਾਲੀਆਂ ਪਿੰਡਾਂ ਵਾਲਿਆਂ ਨੇ ਲਗਾਈਆਂ ਹੋਈਆਂ ਨੇ ਆਉਣ ਜਾਣ ਲਈ। ਇੱਕ ਟਰਾਲੀ ਆ ਰਹੀ ਹੈ ਤੇ ਇੱਕ ਜਾ ਰਹੀ ਹੈ। ਇਹ ਆ ਜੀ ਉੱਜ ਦਰਿਆ ਸਾਰਾ ਹੀ। ਆਹ ਪਿੰਡ ਆ ਗਿਆ ਜੀ ਕਜਲੇ, ਤੇ ਇੱਕ ਛੋਟਾ ਜਿਹਾ ਪਿੰਡ ਪਿੱਛੇ ਲੰਘਿਆ ਵਾ, ਇਹ ਵੀ ਛੋਟਾ ਜਿਹਾ ਪਿੰਡ ਆ, ਇਹ ਕਜਲੇ ਪਿੰਡ ਵਾ। ਤੇ ਪਿੰਡ ਬਿਲਕੁਲ ਛੋਟੇ ਛੋਟੇ ਨੇ, ਥੋੜੇ ਘਰ ਨੇ। ਦੇਖੋ ਮਾਲ ਡੰਗਰ ਤੇ ਗੁੱਜਰ ਵੀ ਇਸ ਏਰੀਏ 'ਚ ਕਾਫੀ ਨੇ। ਤੇ ਇੱਥੋਂ ਸ਼ੁਰੂ ਹੋ ਗਿਆ ਕਜਲੇ ਪਿੰਡ। ਘਰਾਂ ਦੇ ਵਿੱਚ ਤਕਰੀਬਨ ਪਾਣੀ ਇਹਨਾਂ ਘਰਾਂ 'ਚ ਸਾਰਿਆਂ 'ਚ ਹੀ ਵੜਿਆ ਸੀਗਾ। ਆਹ ਟਰਾਲੀ ਆਈ ਆ ਜੀ ਤੇ ਪਿੰਡ ਤੂਰ ਖੜੇ ਆ ਤੇ ਇੱਧਰ ਨੂੰ ਅੱਗੇ ਆ ਕੇ ਪਿੰਡ ਹੈਗਾ ਚਿੱਬ। ਤੇ ਸਾਡੇ ਸਾਰੇ, ਤੇ ਇਹ ਮੈਡਮ ਤੁਸੀਂ ਦੇਖ ਰਹੇ ਹੋ ਬੰਬੇ ਤੋਂ ਆਈ ਹੈ। ਤੇ ਇਹ ਪਿੰਡ ਹੈਗਾ ਜੀ ਚਿੱਬ, ਲਿਖਿਆ ਸਾਹਮਣੇ ਬੋਰਡ ਦੇ ਉੱਪਰ। ਤੇ ਪਾਰ ਪਿੰਡ ਨੇ ਇੱਥੋਂ ਤਕਰੀਬਨ 4 ਕਿਲੋਮੀਟਰ ਦੇ ਕਰੀਬ ਆ, ਜਿੱਥੋਂ ਅਸੀਂ ਪਾਰ ਕਰਕੇ ਆਏ ਆ। ਤੇ ਆਹ ਦੇਖ ਲਓ ਪਿੰਡ ਤੂਰ ਦੇ ਵਿੱਚ ਵੇਖੋ ਮੋਰਚੇ, ਸਾਰੇ ਮੋਰਚੇ ਹੁਣ ਸਾਫ਼ ਹੋਣਗੇ, ਮੋਰਚੇ ਭਰ ਗਏ ਹੋਏ ਆ। ਇਸ ਪਾਸੇ ਵੀ ਦੇਖ ਲਓ ਤੁਸੀਂ, ਆ ਵੀ ਇਸ ਪਾਸੇ ਮੋਰਚੇ ਜਿਹੜੇ ਆ, ਤੇ ਇੱਕ ਉਹ ਸਾਹਮਣੇ ਮੋਰਚਾ ਵਾ ਆਹ ਬੰਬੀ ਦੇ ਨਾਲ। ਤੇ ਇਹ ਆ ਜੀ ਪਿੰਡ ਤੁਰ, ਇਹ ਆ ਜੀ ਪਿੰਡ ਚਿੱਬ। ਤੇ ਇਹ ਬਾਪੂ ਜੀ, ਇਹਨਾਂ ਨੂੰ ਮੱਛਰਦਾਨੀ ਵਗੈਰਾ ਹੋਰ ਘਰ ਦਾ ਸਮਾਨ, ਤੇ ਇਹ ਲਾਈਨ ਲੱਗੀ ਹੋਈ ਆ ਤੇ ਇਹ ਸਮਾਨ ਵੰਡ ਰਹੇ ਨੇ। ਇਹ ਮੈਡਮ ਸਾਡੇ ਜਿਹੜੇ ਆ, ਇਹ ਬੰਬੇ ਤੋਂ ਆਏ ਨੇ। ਇੱਧਰ ਸਾਡੇ ਵਲੰਟੀਅਰ, ਇਹ ਵੀ ਸੇਵਾ ਕਰ ਰਹੇ ਨੇ। ਇੱਕ ਸਾਡਾ ਵਲੰਟੀਅਰ ਟਰਾਲੀ ਤੇ ਆ।
ਕੁਛ ਨਹੀਂ ਹੁੰਦਾ ਸਰ। ਫੋਟੋ ਫੋਟੋ ਤੇ ਨਹੀਂ ਐਡੀ ਗੱਲ, ਕੰਮ ਤੇ ਮਕਸਦ ਹੋਣਾ। ਸਰ, ਮੇਰੀ ਨਹੀਂ, ਕਿਸੇ ਦੀ ਵੀ ਕੋਈ ਐਡੀ ਗੱਲ ਨਹੀਂ। ਫੋਟੋ ਫੋਟੋ ਸਾਰੀ ਉਹਨਾਂ ਦੀ ਆ। ਮਤਲਬ ਵੀ ਚਲੋ ਕੰਮ ਹੋ ਗਿਆ।
ਇਹ ਸਾਡਾ ਵੀਰ ਸਾਡੇ ਲਾਗੇ ਖੜਾ ਵਾ ਤੇ ਇਹਨੂੰ ਪੁੱਛਦਾ ਵਾਂ ਮੈਂ, ਕਿੰਨੀ ਵੋਟ ਆ ਤੁਹਾਡੇ ਇੱਥੇ ਲਾਗੇ ਦੀ? ਕਿੰਨੇ ਪਿੰਡ ਨੇ ਟੋਟਲ?
ਸੱਤ ਪਿੰਡ ਭਾਜੀ।
ਸੱਤ ਪਿੰਡ। ਤੇ ਸੱਤਾਂ ਪਿੰਡਾਂ ਦੀ ਜਿਹੜੀ ਵੋਟ ਕਿੰਨੀ ਹੈ ਇੱਥੇ? 7000?
ਹਾਂਜੀ, 7000 ਦੇ ਕਰੀਬ।
ਅੱਛਾ, ਤੇ ਸਹੂਲਤ ਵਗੈਰਾ ਮਿਲਦੀ ਹੈ ਪੂਰੀ?
ਹਾਂ ਜੀ, ਹੁਣ ਤਾਂ ਹਾਂ, ਮੇਨ ਮੁੱਦਾ ਪੁਲ।
ਪੁਲ ਚਾਹੀਦਾ। ਮੇਨ ਮੁੱਦਾ ਵਾ ਇਹ ਸਾਰੇ ਹੀ, ਇਹ ਬੱਚੇ ਵੀ ਸਕੂਲੋਂ ਆਏ ਸੀਗੇ ਤੇ ਸਾਰਿਆਂ ਕਿਹਾ ਕਿ ਮੇਨ ਮੁੱਦਾ ਜਿਹੜਾ ਉਹ ਪੁਲ ਦਾ।
2 ਮਹੀਨੇ ਹੋ ਗਏ ਬੱਚਿਆਂ ਨੂੰ ਸਕੂਲ ਗਏ।
2 ਮਹੀਨੇ ਕਹਿੰਦਾ ਹੋ ਗਏ ਆ ਬੱਚਿਆਂ ਨੂੰ ਸਕੂਲ ਗਿਆਂ ਨੂੰ। ਚਲੋ, ਤੇ ਅੱਜ ਦੇਖਿਆ ਤਿੰਨ ਚਾਰ ਬੱਚੇ ਜਿਹੜੇ ਕਿਸ਼ਤੀ 'ਚ ਆ ਰਹੇ ਸੀਗੇ। ਤੇ ਇਹ ਸਾਰਾ ਜਿਹੜਾ ਪਿੰਡ ਵਾ ਚਿੱਬ, ਇਹ ਸਾਡੇ ਵਲੰਟੀਅਰ ਵੀ ਸੇਵਾ ਕਰਨ ਡਏ ਨੇ ਤੇ ਇਹ ਕੁਛ ਬੰਬੇ ਤੋਂ ਵੀ ਸੇਵਾ ਹੋਰ ਵੀ ਆਈ ਹੋਈ ਆ ਤੇ ਸਾਡੇ ਵਲੰਟੀਅਰ ਵੀ ਜਿਹੜੇ ਨਾਲ ਆਪਣੀ ਸੇਵਾ ਚੱਲਦੀ ਪਈ ਆ।
ਆਹ ਵੇਖ ਲਓ ਵੀ ਇਸ ਜਗ੍ਹਾ ਤੋਂ ਆਹ ਹੈਗਾ ਉੱਜ ਦਰਿਆ। ਇਹ ਜਿਹੜਾ ਉੱਜ ਦਰਿਆ ਵਾ, ਇਹ ਜ਼ਿਆਦਾ ਮਾਰ ਮਾਰਦਾ ਸਾਡੇ ਏਰੀਏ ਨੂੰ। ਤੇ ਆਹ ਦੇਖ ਲਓ ਕਿੰਨੀ ਖਾਰ ਲੱਗੀ ਹੋਈ ਹੈ ਇੱਥੋਂ, ਤੇ ਸਾਰਾ ਉੱਜ ਦਰਿਆ ਵਾ। ਹੁਣ ਵੀ ਜਦੋਂ ਦੇ ਆਏ ਆ, ਬਾਰਿਸ਼ ਜਿਹੜੀ ਆ ਉਧਰ ਹੋ ਗਈ ਆ। ਇਹ ਉੱਜ ਦਰਿਆ ਦੇ ਅੱਗੋਂ ਜਾ ਕੇ ਇੱਥੋਂ ਤਕਰੀਬਨ 300-400 ਮੀਟਰ ਅੱਗੇ ਜਾ ਕੇ ਰਾਵੀ ਦਰਿਆ ਦੇ ਵਿੱਚ ਪੈਂਦਾ ਹੈ। ਉਹ ਸਾਹਮਣੇ ਤੁਸੀਂ ਜੋ ਦੇਖ ਰਹੇ ਹੋ, ਇਹ ਹੈਗਾ, ਇਹਨੂੰ ਕਹਿੰਦੇ ਮਕੌੜਾ ਪੱਤਣ, ਇਹ ਵਾਲਾ ਇੱਥੇ ਪੈਂਦਾ ਜੀ ਜਾ ਕੇ ਤੇ ਰਾਵੀ ਦਰਿਆ ਦੇ ਵਿੱਚ। ਇਹ ਉੱਜ ਦਰਿਆ ਬਹੁਤ ਖਰਾਬ ਕਰਦਾ ਇਸ ਏਰੀਏ ਨੂੰ। ਇਹ ਸਾਰਾ ਪਾਣੀ ਜਿਹੜਾ ਵਾ ਤਕਰੀਬਨ ਕਠੂਆ ਸਾਈਡ ਤੋਂ ਇਸ ਏਰੀਏ ਨੂੰ ਪਾਣੀ ਆਉਂਦਾ ਵਾ ਦਰਿਆ ਦੇ ਵਿੱਚ। ਆਹ ਵੇਖੋ ਵੀ ਸਾਰੀ ਜਿਹੜੀ ਸੜਕ ਵਾ, ਇਹ ਸਾਰੀ ਸੜਕ ਜਿਹੜੀ ਆ ਵਹਿ ਗਈ ਆ ਇਹਦੇ ਵਿੱਚ, ਉੱਜ ਦਰਿਆ ਦੇ ਵਿੱਚ। ਤੇ ਇਹ ਸੜਕ ਦਾ ਬੰਨ ਵੀ ਆ ਸਾਈਡ ਤੇ ਬੰਨਿਆ ਸੀ, ਪਰਲਾ ਬੰਨ ਵੀ ਰੁੜ ਗਿਆ। ਤੇ ਆਹ ਦੇਖੋ ਉਰਲਾ ਬੰਨ ਜਿਹੜਾ ਉਹ ਰਹਿੰਦਾ ਹਲੇ, ਤੇ ਪਰਲਾ ਬੰਨ ਜਿਹੜਾ ਸਾਰਾ ਰੁੜ ਗਿਆ। ਇਹ ਆ ਉੱਜ ਦਰਿਆ। ਤੇ ਇਹ ਦੇਖੋ ਸਾਰੀ ਸੜਕ ਜਿਹੜੀ ਆ, ਕਿੰਨੀ ਸੋਹਣੀ ਸੜਕ ਬਣਾਈ ਸੀਗੀ ਮੋਟੀ ਪਰਤ ਦੀ, ਇਹ ਸਾਰੀ ਰੁੜ ਗਈ ਹੈ। ਇਹਨੂੰ ਹੁਣ ਨਵੇਂ ਸਿਰੇ ਤੋਂ ਬਣਾਉਣ ਦਾ ਟਾਈਮ ਤੇ ਲੱਗੇਗਾ ਹੁਣ ਇਹਨੂੰ, ਤੇ ਬਹੁਤ ਜ਼ਿਆਦਾ ਰੋੜ ਇਹ ਇਸ ਏਰੀਏ ਚੋਂ ਪਿਆ ਵਾ। ਆਹ ਵੇਖ ਲਓ ਜੀ ਏਰੀਆ, ਇਹ ਸਾਰਾ ਏਰੀਆ ਇੱਥੋਂ ਰੋੜ ਪਿਆ ਸਾਰਾ ਹੀ। ਇੱਥੋਂ ਰੋੜ ਪੈ ਕੇ ਤੇ ਬਿਲਕੁਲ ਦਰਿਆ ਦੇ ਵਿੱਚ ਪਹੁੰਚੇ। ਪਾਣੀ ਦੇ ਉਸ ਏਰੀਏ ਚੋਂ ਹਲੇ ਵੀ ਕਾਫੀ ਆ ਰਿਹਾ ਵਾ ਉੱਜ ਦਰਿਆ ਦੇ ਵਿੱਚ। ਇਹ ਖਰਾਬ ਕਰਦਾ ਇਸ ਏਰੀਆ ਨੂੰ ਸਾਰੇ ਨੂੰ, ਡੁਬੋਂਦਾ ਵਾ ਹਰ ਹਰ ਸਾਲ। ਇਹ ਦੇਖੋ ਕਿੱਧਰੋਂ ਟਰੈਕਟਰ ਚੜ ਰਿਹਾ ਤਾਂ ਨੂੰ। ਇਹ ਆ ਜੀ ਉੱਜ ਦਰਿਆ, ਤੇ ਹੁਣ ਪਾਰ ਕਰਦੇ ਆ ਜਾ ਕੇ, ਕਾਫੀ ਬੱਦਲ ਹੋ ਗਿਆ ਵਾ। ਆਹ ਵੇਖ ਲਓ ਬਈ ਉੱਜ ਦਰਿਆ ਦਾ ਰੋਡ ਦਾ ਵਹਿਣ ਵੇਖ ਲਓ ਕਿੰਨਾ ਤੇਜ਼ ਚੱਲ ਰਿਹਾ ਵਾ। ਅਸੀਂ ਵੀ ਨਾਲ ਨਾਲ ਚੱਲ ਰਹੇ ਆ ਤੇ ਪਾਣੀ ਵੀ ਨਾਲ ਨਾਲ ਚੱਲ ਰਿਹਾ ਵਾ। ਤੇ ਇਹ ਪੈਲੀਆਂ ਦੀਆਂ ਪੈਲੀਆਂ ਖੋਰ ਕੇ ਰੱਖ ਦਿੱਤੀਆਂ ਇਸ ਨੇ। ਇਹ ਸਾਰਾ ਉੱਜ ਦਰਿਆ ਵਾ। ਲਓ ਜੀ ਵੇਖ ਲਓ, ਬਾਰਿਸ਼ ਬਹੁਤ ਪੈ ਰਹੀ ਆ ਤੇ ਦਰਿਆ ਦੇ ਕੰਢੇ ਦੇ ਬਾਰਿਸ਼ ਦੇ ਵਿੱਚ ਇਹ ਨਵਾਂ ਐਡਵੈਂਚਰ ਹੋ ਰਿਹਾ ਵਾ। ਤੇ ਬੇੜੀ ਸਾਡੀ ਆ ਗਈ ਆ। ਤੇ ਇੱਕ ਜਿਹੜੀ ਕਿਸ਼ਤੀ ਸੀਗੀ ਉਹ ਇੱਥੋਂ ਜਾ ਰਹੀ ਸੀਗੀ ਤੇ ਉਹ ਹਨੇਰੀ ਦੇ ਨਾਲ, ਹਵਾ ਦੇ ਨਾਲ ਉਹ ਅੱਗੇ ਲੰਘ ਗਈ। ਉਹ ਦੇਖੋ ਕਿੱਡੀ ਦੂਰ ਜਾ ਕੇ ਨਾ ਤੇ ਕਿਸ਼ਤੀ ਮਸਾਂ ਹੀ ਜਿਹੜੀ ਆ ਉਹ ਦੂਸਰੇ ਪਾਸੇ ਲੱਗੀ ਆ। ਆਹ ਵੇਖੋ ਕਿਸ਼ਤੀ। ਇਹ ਕਿਸ਼ਤੀ ਜੇ ਨਾ ਰੁਕਦੀ ਹਵਾ ਦੇ ਨਾਲ ਤੇ ਬਹੁਤ ਦੂਰ ਜਾ ਸਕਦੀ ਸੀਗੀ। ਉਹਦੇ ਵਿੱਚ ਕੋਈ ਮੰਤਰੀ ਬੈਠਾ ਸੀਗਾ। ਵਾਹ ਜੀ ਵਾਹ, ਬਾਰਿਸ਼ ਜਿਹੜੀ ਹਾਲੇ ਵੀ ਬਹੁਤ ਤੇਜ਼ ਵਾ। ਲਓ ਵੀ ਹੁਣ ਬਾਰਿਸ਼ ਵੀ ਹਟ ਗਈ ਜੇ ਤੇ ਬਹੁਤ ਜ਼ਿਆਦਾ ਜ਼ੋਰ ਲੱਗਾ ਬਾਰਿਸ਼ ਦਾ ਵੀ। ਇੱਥੇ ਦੇ ਉਹ ਸਾਹਮਣੇ ਟਰੈਕਟਰ ਦੇਖ ਰਿਹਾ ਨਾ ਟਰੈਕਟਰ, ਤੇ ਇਸ ਟਰੈਕਟਰ ਦੀ ਛੱਤ ਥੱਲੇ ਰਹੇ ਆ ਤੇ ਪੂਰਾ ਪੂਰਾ ਭਿੱਜ ਗਏ ਆ, ਪੂਰਾ ਭਿੱਜ ਗਿਆ ਸਾਰਾ ਸਰੀਰ। ਤੇ ਇਹ ਹੁਣ ਬੈਠ ਕੇ ਤੇ ਇਹਦੇ ਵਿੱਚ ਪਾਰ ਚੱਲੀਏ ਤੇ ਗੱਡੀ 'ਚ ਬੈਠੀਏ, ਭਿੱਜ ਗਿਆ ਸਾਰਾ, ਟੀ-ਸ਼ਰਟ ਪਜਾਮਾ ਸਭ ਕੁਝ ਭਿੱਜ ਗਿਆ ਹੁਣ ਤੇ।
ਲਓ ਜੀ, ਇਹ ਵੀ ਐਡਵੈਂਚਰ ਅੱਜ ਵੱਖਰਾ ਹੋਇਆ ਵੀ ਇੱਧਰ ਜ਼ਰੂਰਤ ਬਹੁਤ ਜ਼ਿਆਦਾ ਸੀਗੀ, ਪੁਲ ਨਾ ਹੋਣ ਕਰਕੇ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਬੜੀ ਮਿਹਰਬਾਨੀ, ਤੁਸੀਂ ਆ ਗਏ।
Thank you. ਇਹ ਆ ਜੀ ਬੋਟ ਆ ਗਈ ਸਾਡੀ। ਭਿੱਜ ਗਏ ਸਾਰਾ ਹੀ, ਸਾਰਾ ਹੀ ਭਿੱਜ ਗਏ।
ਵੇਖੋ ਜੀ, ਉਹ ਜਿਹੜੀ ਕਿਸ਼ਤੀ ਆ ਨਾ,
ਭਾਜੀ ਬਲਾਗ ਬਣਾਉਂਦੇ ਆ।
ਹਾਂ
ਜੋ ਸਲਾਰੀਆ ਜਿਹੜਾ ਆਪਣੇ ਲੀਡਰ ਆ, ਇਹ ਸਾਹਮਣੇ ਤੁਸੀਂ ਵੇਖੋ, ਬਾਰਿਸ਼ ਇੰਨੀ ਤੇਜ਼ ਸੀ ਨਾ,
ਭਾਜੀ, ਅਸੀਂ ਬੰਬੇ ਤੋਂ ਆਏ ਆ।
ਹਾਂ ਹਾਂ,
ਉਹ ਕਿਸ਼ਤੀ ਜਿਹੜੀ ਆ ਉਹ ਇੱਥੇ ਲੱਗਣੀ ਸੀ ਤੇ ਸਲਾਰੀਆ ਰਾਜਨੀਤਿਕ ਲੀਡਰ ਦੇ ਨਾਲ 35-40 ਪੁਲਿਸ ਦੇ ਮੁਲਾਜ਼ਮ ਸੀ।
ਇੱਧਰ। ਅੱਛਾ,
ਉਹ ਹਵਾ ਦੇ ਨਾਲ ਉਹ ਚਲ ਗਈ, ਦੇਖੋ ਸਾਹਮਣੇ ਆਊਟ ਆਫ ਕੰਟਰੋਲ ਹੋ ਗਏ।
ਬਹੁਤ ਬਹੁਤ ਮੁਸ਼ਕਲ ਨਾਲ।
ਉੱਥੇ ਜਾ ਕੇ ਮਸਾਂ ਤੋਂ ਬੰਦੇ ਦੀ ਜਾਨ ਬਚੀ ਆ।
ਬਹੁਤ ਕਿੰਨੇ ਬੰਦੇ ਸੀਗੇ ਵਿੱਚ ਵੈਸੇ ਘੱਟੋ ਘੱਟ?
ਵਿੱਚ ਘੱਟੋ ਘੱਟ 35-40 ਬੰਦੇ ਹੋਣੇ ਆ ਜੀ, 35-40 ਬੰਦੇ ਘੱਟੋ ਘੱਟ।
ਫੋਟੋ ਲਾਈ ਜਾਓ ਤੁਸੀਂ।
ਅੱਛਾ, ਤੇ ਇੱਧਰ ਸਾਡੇ ਪਿੱਛੇ ਅੰਕਲ ਨੇ, ਤੇ ਅੰਕਲ ਦੀ ਉਮਰ ਐਵੇਂ ਨਾ
ਹਾਂ, ਥੋੜੀ ਹੈ, ਐਵੇਂ 83 ਸਾਲ ਦੀ
23 23 24 ਸਾਲ ਦੀ
ਨਹੀਂ, 83 ਨਹੀਂ,
ਹੈ,
23।
36 ਸਾਲ ਦੀ ਹੈ।
38 ਸਾਲ ਦੀ ਆ।
ਹਾਂ
ਤੇ ਇਹ ਅੰਕਲ ਨੂੰ ਮੈਂ ਬੜੀ ਦੇਰ ਬਾਅਦ ਮਿਲਿਆ, ਬਹੁਤ ਵਧੀਆ ਇਨਸਾਨ ਨੇ।
ਇਹ ਤੁਹਾਡੇ ਮਾਸਟਰ ਜੀ, ਮਾਸਟਰ ਜੀ ਹੈ
ਹਾਂ,
ਇਹ ਸਾਰੀ ਸਾਡੀ ਗੁਰਦਾਸਪੁਰ ਦੀ
ਇਹ ਬੱਚਾ
ਇਹ
ਟੀਮ ਆ ਤੇ
ਅੱਜ ਬੜੀ ਦੇਰ ਬਾਅਦ ਮਿਲਿਆ
ਬੱਚਾ ਜੀ।
ਗੁਰਦਾਸਪੁਰ ਦੀ ਸਾਡੇ
ਵਾ,
ਅੱਛਾ
ਸਾਰੇ ਗੁਰਦਾਸਪੁਰ ਦੀ ਟੀਮ ਆ ਤੇ ਸਾਰੀ ਗੁਰਦਾਸਪੁਰ ਦੀ ਕਰੀਮ ਆ।
ਨਿਰਮਲ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਨਾ ਤੇ ਇਹਨਾਂ ਨਾਲ ਕਿਤੇ ਵਿਆਹ ਚੱਲਦੀ ਜਾਈਏ ਤੇ ਖਾਣਾ ਪੀਣਾ ਸਾਨੂੰ ਭੁੱਲ ਜਾਂਦਾ
ਕਰੀਬ ਆਇਆ ਵਾ।
ਹਾਂਜੀ,
ਤੇ ਗੱਲਾਂ ਬਾਤਾਂ ਕਰਨੇ ਆ। ਅਸੀਂ ਵੀ ਜਦੋਂ ਜਾਈਏ ਨਾ ਵਿਆਹ, ਇਹਨਾਂ ਦੇ ਲਾਗੇ ਪੈਂਦੇ ਆ।
ਘੋੜੀ ਨਹੀਂ ਮਿਲਣੀ ਨਾ, ਘੋੜੀ ਨਹੀਂ ਮਿਲਣੀ।
ਹਾਂ,
ਉਹ ਇੱਕ ਘੜੀ ਕੁ ਪਿੱਛੇ ਇੱਕ ਬਹਿਰਾ ਆ ਜਾਏਗਾ, ਮਾਸਟਰ ਜੀ ਨਮਸਤੇ, ਦੱਸੋ ਕੀ ਲਿਆਵਾਂ, ਪਛਾਣਿਆ ਸਾਨੂੰ ਕਿ ਨਹੀਂ ਕਹਿੰਦੇ।
ਉਹ ਮਤਲਬ ਕਿ ਇਹਨਾਂ ਪੜ੍ਹਦੇ ਰਹੇ ਸੀ, ਤਰੱਕੀ ਨਹੀਂ ਕਰ ਸਕੇ।
ਅੱਛਾ, ਜਿਹੜੀਆਂ ਪੋਸਟਾਂ ਉਹ ਉਹਨਾਂ ਦਾ ਨਾਂ ਨਹੀਂ ਲੈਂਦੇ, ਜਿਹੜੇ ਵੱਡੀਆਂ ਵੱਡੀਆਂ ਪੋਸਟਾਂ ਤੇ ਆ।
ਲਓ ਜੀ, ਸਾਰਾ ਹੁਣ ਚੱਲੇ ਆ ਵਾਪਸ।
ਇੱਧਰ ਹੀ
ਬਾਬਾ ਜੀ ਆ ਗਏ ਲੈਣ ਸਾਨੂੰ ਤੇ ਬੜਾ ਵਧੀਆ ਐਡਵੈਂਚਰ ਰਿਹਾ ਵਾ। ਦੇਖੋ, ਇਹ ਬਾਬਾ ਜੀ ਸਾਡੇ ਨੇ ਆਦੀਆਂ ਤੋਂ, ਬਾਬਾ ਜੀ ਲਖਵਿੰਦਰ ਸਿੰਘ, ਇਹਨਾਂ ਦੀ ਸੇਵਾ ਇਸ ਏਰੀਏ 'ਚ ਚੱਲਦੀ ਪਈ ਆ। ਤੇ ਦੇਖ ਲਓ ਪਾਣੀ ਮਾਰਦੀ ਆ ਕਿੱਦਾਂ ਹੈ। ਤੇ ਇਹ ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਸੰਤ ਬਾਬਾ ਨਰਿੰਦਰ ਸਿੰਘ ਜੀ, ਲੰਗਰ ਸਾਹਿਬ ਹਜ਼ੂਰ ਸਾਹਿਬ, ਉੱਥੋਂ ਸੇਵਾ ਜਿਹੜੀ ਆ ਇਹ ਚੱਲ ਰਹੀ ਹੈ। ਉੱਥੋਂ ਸੇਵਾਵਾਂ ਦੇ ਵਾਸਤੇ ਕਿਸ਼ਤੀ ਭੇਜੀ ਹੈ ਇਹਨਾਂ ਨੇ। ਹੁਣ ਅਸੀਂ ਦੂਸਰੇ ਪਾਸੇ ਚੱਲਦੇ ਹਾਂ। ਇਹ ਆ ਜੀ ਰਾਵੀ ਦਰਿਆ। ਤੇ ਰਾਵੀ ਦਰਿਆ ਜਿਹੜਾ ਵਾ ਇਹ ਇਸ ਟਾਈਮ ਬਹੁਤ ਜ਼ਿਆਦਾ ਤੇਜ਼ੀ ਨਾਲ ਪਾਣੀ ਚੱਲਦਾ ਪਿਆ ਕਿਉਂਕਿ ਬਹੁਤ ਬਾਰਿਸ਼ ਪਈ ਆ। ਹੁਣ ਇਸ ਪਾਸੇ ਹੈਗਾ ਉੱਜ ਦਰਿਆ, ਜਿਹੜਾ ਕਠੂਆ ਸਾਈਡ ਤੋਂ ਇਸ ਪਾਸੇ ਆਉਂਦਾ ਵਾ।
ਰਾਏ ਸਾਹਿਬ।
ਇਹ ਹੈਗਾ ਜੀ ਉੱਜ ਦਰਿਆ ਇਧਰੋਂ, ਤੇ ਇਹ ਸਿੱਧਾ ਆ ਰਿਹਾ ਰਾਵੀ ਦਰਿਆ ਇਧਰੋਂ। ਇਹ ਉੱਜ ਦਰਿਆ, ਉੱਜ ਦਰਿਆ ਜਿਹੜਾ ਵਾ ਇਹ ਜ਼ਿਆਦਾ ਇਸ ਏਰੀਆ ਨੂੰ ਡੋਬਦਾ ਵਾ। ਆਹ ਦੇਖ ਲਓ ਜੀ, ਇਧਰੋਂ ਚੱਲ ਰਹੀ ਹੈ ਕਿਸ਼ਤੀ ਤੇ ਚਾਲੂ ਗਈ ਜੇ ਹੋ। ਤੇ ਬਾਬਾ ਲਖਵਿੰਦਰ ਸਿੰਘ ਜੀ ਤੇ ਬਾਬਾ ਜੀ ਦੇ ਲਾਗੇ ਜਾਂਦੇ ਆ। ਆਹ ਵੇਖ ਲਓ, ਸਾਰਾ ਸਿਸਟਮ ਚੈੱਕ ਕਰ ਲਓ। ਇਹ ਸੜਕਾਂ ਦੇ ਲੇਕਿਨ ਭੇਜਣੀਆਂ ਹੋਣੀਆਂ ਵੀ ਜਿੱਦਾਂ ਤੁਸੀਂ ਇਹ ਚੀਜ਼ਾਂ ਮਹਿਸੂਸ ਹੋ ਰਹੀਆਂ ਇਹ ਲਓ ਜੀ, ਲੱਗ ਗਏ ਤਣ ਪੱਤਣ ਇਧਰ ਕਿਸ਼ਤੀ। ਲਓ ਜੀ, ਲੱਗ ਗਏ ਜੀ ਉਹ ਪਰਲੇ ਪਾਸੇ ਕਿਸ਼ਤੀ ਉਧਰ ਲੱਗਣੀ ਆ ਪਰੇ, ਉੱਥੋਂ ਘੁਮਾ ਕੇ ਲਾਉਣੀ ਆ ਕਿਸ਼ਤੀ। ਹੁਣ ਅੱਗੋਂ ਮੋੜ ਰਹੇ ਆ, ਦੇਖੋ ਮੋੜ ਰਹੀ ਆ, ਕਿੰਨਾ ਪਾਣੀ ਵੱਜ ਰਿਹਾ ਨਾ। ਘੁੰਮ ਗਿਆ, ਘੁੰਮ ਗਿਆ। ਲਓ ਜੀ, ਹੁਣ ਹੋਣ ਲੱਗੀ ਆ ਬੈਕ, ਤੇ ਬੈਕ ਜਿਹੜੀ ਆ ਉਹ ਸਿੱਧੀ ਉੱਥੇ ਲੱਗੇਗੀ ਉਹ ਰੇਤੇ ਦੇ ਉੱਤੇ। ਤੇ ਮੋਟਰਸਾਈਕਲ ਵਗੈਰਾ ਜਿਹੜੇ ਆ ਉਹ ਉਧਰੋਂ ਦੀ ਜਾਂਦੇ ਨੇ ਪਰਾਂ ਦੀ, ਤੇ ਅਸੀਂ ਇਧਰੋਂ ਦੀ ਚੜ ਜਾਂਗੇ।
ਆ ਜਾ ਆ ਜਾ, ਦੌੜ ਕੇ ਦੌੜ ਕੇ ਇੱਥੇ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਸੇਵਾਦਾਰ ਦੇਖ ਲਓ, ਸੇਵਾਦਾਰ ਲੱਗੇ ਹੋਏ ਨੇ।
ਰੋਕ ਦੋ।
ਲਓ ਜੀ, ਲੱਗ ਗਈ ਜੀ ਕਿਸ਼ਤੀ ਤਣ ਪੱਤਣ। ਹੁਣ ਅਸੀਂ ਉਤਰੀਏ ਇੱਥੋਂ।
ਵਾਹਿਗੁਰੂ ਜੀ ਵੇਖਿਓ।
ਪੂਰੀ ਸੈਟਿੰਗ ਕਰਕੇ ਇਹਨੂੰ ਲਾਉਣਾ ਹੁੰਦਾ, ਵਿੱਚ ਪਾ ਕੇ ਮੋਟਰਸਾਈਕਲ ਵੀ ਲੱਥਦੇ ਨੇ। ਚਲੋ ਜੀ, ਸਭ ਤੋਂ ਪਹਿਲੇ ਅਸੀਂ ਉਤਰੇ। ਚਲੋ ਠੀਕ ਆ ਭਾਜੀ, ਮਿਲੋ, ਆ ਜਾਓ, ਕੋਈ ਨਹੀਂ ਹੈ।
ਠੀਕ ਹੈ ਜੀ। ਹਾਂ ਕੋਈ ਨਹੀਂ, ਠੀਕ।
ਤੇ ਹੁਣ ਚੱਲਦੇ ਆ। ਆ ਦੇਖੋ ਸਾਰੀ ਜਿੰਨੀ ਜਿੰਨੇ ਹੁਣ ਉਸ ਪਾਰ ਤੋਂ ਆਏ ਆ ਉਧਰੋਂ, ਬਹੁਤ ਬਾਰਿਸ਼ ਪਈ ਸੀਗੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਬਹੁਤ ਧੰਨ।
ਧੰਨਵਾਦ ਜੀ, ਧੰਨਵਾਦ।
ਪੁੱਤਰ, ਪਰਮਾਤਮਾ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਆ ਜੀ ਰਾਵੀ ਦਰਿਆ, ਜਿਹੜਾ ਸਾਹਮਣੇ ਦੇਖ ਰਹੇ ਹੋ ਇਹ ਹੈਗਾ ਜੀ ਉੱਜ ਦਰਿਆ, ਤੇ ਇਧਰੋਂ ਰਾਵੀ ਦਰਿਆ, ਤੇ ਇਸ ਪਾਸੇ ਨੂੰ ਗਏ ਸੀਗੇ ਅੱਗੇ। 7 ਪਿੰਡ ਨੇ ਇਸ ਏਰੀਏ 'ਚ। ਇਹ ਸੀ ਅੱਜ ਦੀ ਵੀਡੀਓ 'ਚ, ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਏਰੀਏ ਨੂੰ ਕਿ ਇਹ ਏਰੀਆ ਕਿੰਨਾ ਕੁ ਪ੍ਰਭਾਵਿਤ ਹੋਇਆ ਸੀਗਾ। ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।